ਦੇਖੋ ਇੱਕ ਚੀਜ਼ ਹੋਣੀ ਚਾਹੀਦੀ ਹੈ ਜੇ ਕਿਸੇ ਨੇ ਧਾਰਮਿਕ ਫਿਲਮ ਬਣਾਉਣੀ ਹੈ ਤਾਂ ਉਹਦੇ ਲਈ ਕੋਈ ਇਸ ਤਰ੍ਹਾਂ ਦੀ ਸੰਸਥਾ ਜਾਂ ਐਸੋਸੀਏਸ਼ਨ ਚਾਹੀਦੀ ਹੈ ਜਿੱਥੇ ਉਹ ਬੈਠ ਕੇ ਡਿਸਕਸ਼ਨ ਕਰੇ ਕਿ ਕੀ ਮੈਂ ਸਕ੍ਰਿਪਟ ਕੀ ਹੁੰਦਾ ਹੈ ਕਿ ਬੰਦਾ ਜਦੋਂ ਫਿਲਮ ਬਣਾ ਲੈਂਦਾ ਉਹਦੇ ਬਹੁਤ ਪ੍ਰੋਡਿਊਸਰ ਦਾ ਪੈਸਾ ਬਹੁਤ ਲੱਗ ਜਾਂਦਾ ਉਸ ਮੋੜ ਤੇ ਜਾ ਕੇ ਫਿਰ ਉਹ ਟੁੱਟ ਜਾਂਦਾ ਕੁਝ ਵਿਦਵਾਨਾਂ ਦਾ ਇਹ ਕਹਿਣਾ ਹੈ ਕਿ ਸਿਨੇਮਾ ਕੋਈ ਮਾਧਿਅਮ ਨਹੀਂ ਗੱਲ ਕਰਦਾ cinema ਕੋਈ ਮਾਧਿਅਮ ਨਹੀਂ ਸਿੱਖੀਜ਼ਮ ਨੂੰ ਅੱਗੇ ਤੋਰ ਜਾਂ ਉਹਦੀ ਗੱਲਾਂ ਕਰਨ ਦਾ ਹੈ ਉਹਦੇ ਪ੍ਰਚਾਰ ਜਾਂ ਪ੍ਰਸਾਰ ਦਾ ਉਹ ਨਹੀਂ ਮੰਨਦੇ ਦੇਖੋ ਜੰਗ ਨਹੀਂ ਲੱਗਣੀ ਚਾਹੀਦੀ ਮੈਂ ਬਾਕੀ ਆਪਣਾ ਆਪਣਾ ਵਿਸ਼ਾ ਤੁਹਾਡਾ ਕੀ ਤੁਸੀਂ ਕੀ ਸੋਚਦੇ ਹੋ ਜੰਗ ਲੱਗਣੀ ਚਾਹੀਦੀ ਨਾ ਲੱਗਣੀ ਐਕੋ ਇਹ ਜੰਗਾਂ ਬਹੁਤ ਨੁਕਸਾਨ ਕਰ ਦਿੱਤਾ ਪੰਜਾਬ ਚ ਜਿਹੜਾ ਜਿਆਦਾ ਰੁਝਾਅ ਨਾ ਉਹ ਕਾਮਿਕ ਫਿਲਮਾਂ ਦਾ ਹੈ ਕਾਮੇਡੀ ਫਿਲਮਾਂ ਜਾਂ ਫਿਰ ਪਰਿਵਾਰਕ ਤਾਂ ਉਹ ਵੀ ਹੁੰਦੀਆਂ ਹੈ ਫਟੇ ਥ੍ਰਿਲਰ ਵੀ ਹੈ ਉਹ ਪੰਜਾਬੀ ਚ ਘੱਟ ਅਟੈਂਪਟ ਬਣਿਆ ਇਸ ਤਰ੍ਹਾਂ ਦੇ ਫਿਲਮਾਂ ਜਦੋਂ ਸੀ ਅੰਤਰਰਾਸ਼ਟਰੀ ਸਿਨੇਮਾ ਦੇਖਣਾ ਉੱਥੇ ਸਬਜੈਕਟ ਥੋੜੇ ਜਿਹਾ ਇਸ ਤਰ੍ਹਾਂ ਦੇ ਹੁੰਦੇ ਆ ਅ ਵਿਜੀ ਤੇ ਚ ਪਰਿਵਾਰਕਤਾ ਸਾਰਾ ਪਰਿਵਾਰ ਕੀ ਤਾਣਾ ਬਾਣਾ ਇਸ ਫਿਲਮ ਚ ਪਰਿਵਾਰ ਦੀ ਉਹ ਲੜਾਈ ਹੈ ਪਰ ਉਹਦੇ ਨਾਲ ਨਾਲ ਆਪਣੀਆਂ ਰੂਟਸ ਆਪਣਾ ਕਲਚਰ ਜਿਹੜੀ ਵਿਰਾਸਤ ਇਕੱਠੇ ਰਹਿਣ ਦੀ ਹੈ ਇਹਨਾਂ ਚੀਜ਼ਾਂ ਨੂੰ ਜੋੜਦੀ ਫੈਮਲੀ ਦੀ ਕਹਾਣੀ ਬ੍ਰਦਰਹੂਡ ਦੀ ਕਹਾਣੀ ਸੋ ਬ੍ਰਦਰਹੂਡ ਬਾਰੇ ਥੋੜਾ ਜਨਾ ਚਾਹਾਂਗੀ ਕੀ ਮਾਇਨੇ ਰੱਖਦੇ ਨੇ ਦੋ ਭਰਾਵਾਂ ਦਾ ਦੇਖੋ ਇਹ ਤਰਾਸ ਦੀ ਸਮਾਜ ਦੀ ਜਿਨ੍ਹਾਂ ਦੇ ਭਰਾ ਨਹੀਂ ਹੁੰਦਾ ਉਹਨਾਂ ਨੂੰ ਲੱਗਦਾ ਕਿ ਇੱਕ ਭਰਾ ਹੋਣਾ ਚਾਹੀਦਾ। ਕਈ ਵਾਰੀ ਜਦੋਂ ਭਰਾ ਹੁੰਨੇ ਆ ਕਈ ਵਾਰੀ ਜਦੋਂ ਵੱਡੇ ਹੁੰਨੇ ਆ ਪਰਿਵਾਰ ਬਣਦੇ ਆ ਫਿਰ ਉਹਨਾਂ ਵਿੱਚ ਫ੍ਰਿਕਸ਼ਨ ਆ ਜਾਂਦੀ ਹੈ। ਸੋ ਇਹ ਸਮਾਜ ਹੈ। ਅਲੱਗ-ਅਲੱਗ ਰੁਝਾਨ ਹੈ। ਪਰ ਕਿਤੇ ਨਾ ਕਿਤੇ ਪਰਿਵਾਰ ਔਖੇ ਵੇਲੇ ਖੜ ਜਾਂਦਾ ਨਾਲ। ਇਸੇ ਤਰ੍ਹਾਂ ਦੀ ਕਹਾਣੀ। ਸੰਗੀਤ ਅਦਾਕਰਨ ਦੇ ਟਾਈਟਲ ਵਿੱਚ ਕਿ ਇਸੀ ਵਿੱਚ ਕਹਿੰਦੇ ਨੇ ਜੀ। ਨਾ ਕੁਟਿਆ ਦਾ ਪੁੱਛਣਾ ਚਾਹਾਂਗੀ ਕਿ ਕਿਹੜੇ ਸ਼ੌਂਕ ਹੈ ਜਿਹੜੇ ਹਰ ਹਰ ਤੱਕ ਤੁਹਾਨੂੰ ਲੱਗਦਾ ਹੈ ਕਿ ਬਹੁਤ ਕੁਝ ਹੱਲ ਕਰ ਰਿਹਾ ਹੈ ਪਰ ਫਿਰ ਵੀ ਹਜੇ ਕੁਝ ਰਿਹਾ ਹੈ ਅ ਸਸ਼ਕਲ ਜੀ ਤੇ ਵੈਸੇ ਤਾਂ ਜ਼ਿੰਦਗੀ ਦੇ ਵਿੱਚ ਸ਼ੌਂਕ ਕਦੇ ਵੀ ਖਤਮ ਨਹੀਂ ਹੋਣੇ ਚਾਹੀਦੇ ਹੈਗੇ ਕਿਉਂਕਿ ਜ਼ਿੰਦਗੀ ਇਸੇ ਤਰੀਕੇ ਨਾਲ ਹੀ ਜਿਉਣੀ ਜਾਂਦੀ ਹੈ ਤੇ ਛੋਟੇ ਛੋਟੇ ਪਲਾਂ ਨੂੰ ਵੀ ਸ਼ੌਂਕ ਦੇ ਨਾਲ ਹੀ ਜਿਨਾ ਚਾਹੀਦਾ ਹੈ ਪਰ ਜੀ ਮੈਨੂੰ ਕੋਈ ਇੱਕ ਇਹੋ ਜਿਹਾ ਸ਼ੌਂਕ ਹੈ ਨਾ ਹੋਵੇ ਮੇਰੇ ਖਿਆਲ ਚ ਸਾਰੇ ਜਾਨੇ ਤੁਸੀਂ ਰਿਲੇਟ ਕਰ ਸਕਦੇ ਹੋ ਬਹੁਤ ਹੱਦ ਤੱਕ ਮੈਨੂੰ ਦੁਨੀਆ ਘੁੰਮਣ ਦਾ ਬਹੁਤ ਸ਼ੌਂਕ ਹੈ ਤੇ ਮੈਂ ਚਾਹੁੰਨੀ ਆ ਕਿ ਮੈਂ ਜਿੰਨਾ ਹੋ ਸਕੇ ਉਹਨਾਂ ਦੁਨੀਆ ਨੂੰ ਦੇਖ ਸਕਾਂ ਹਾਲੇ ਤਾਂ ਥੋੜੀ ਜਿਹੀ ਘੁੰਮੀ ਆ ਹਾਲੇ ਜ਼ਿਆਦਾ ਨਹੀਂ ਘੁੰਮੀ ਨਹੀਂ ਹਸ਼ਦੀਨ ਦੀ ਗੱਲ ਨਾਲ ਬਿਲਕੁਲ ਐਗਰੀ ਕਰਾਂਗੀ ਮੈਨੂੰ ਲੱਗਦਾ ਹੈ ਇੱਕ ਐਕਟਰ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਆਪਣੇ ਆਪ ਨੂੰ ਯੂ نو ਨਵੇਂ ਕਲਚਰ ਨਾਲ ਨਵੇਂ ਲੋਕਾਂ ਨਾਲ ਐਕਸਪੋਜ਼ ਕਰਨਾ ਤੇ ਇਸ ਕਰਕੇ ਪੈਤੇ ਫੌਜੀ ਕੁੜੀ ਫੌਜੀ ਦੀ ਬੇਟੀਆਂ ਹਨਾ ਤੇ ਇਸ ਕਰਕੇ ਮੇਰੀ ਲਾਈਫ ਚ ਹਮੇਸ਼ਾ ਹੀ ਮੈਂ ਵੀ ਨਹੀਂ ਨਹੀਂ ਥਾਤੇ ਜਾ ਕੇ ਰਹੀ ਹਾਂ ਤੇ ਸਿੱਖੀ ਹਾਂ ਤੇ ਮੇਰਾ ਵੀ ਇਹੀ ਮਨ ਹੈਗਾ ਇੱਕ ਸ਼ੌਕ ਸਾਡਾ ਕਾਮਨ ਹੈਗਾ ਮਾਨ ਸਰ ਸੁਣਦੇ ਵਿੱਚ ਬੜਾ ਦਰਦ ਬਹੁਤ ਕਮਾਨ ਹੈ ਤੇ ਦੇਖੀ ਹਾਲ ਬੜਾ ਰਮਾਲ ਕਰਾ ਰਿਹਾ ਹੈ ਉਹ ਦਰਅਸਲ ਨਾ ਉਹ ਜਿਹੜਾ ਇੱਕ ਸੀਨ ਸੀ ਉਹਦੇ ਚ ਇੱਕ ਲੜਕੀ ਸੀ ਉਹਨਾਂ ਦਾ ਫਾਈਟ ਮਾਸਟਰ ਦੀ ਜਿਹੜੇ ਸਾਡੇ ਸੀ ਸ਼ਾਮ ਜੀ ਉਹਦੀ ਰਿਕੁਆਇਰਮੈਂਟ ਸੀ ਕਿ ਸਾਨੂੰ ਇੱਕ ਲੜਕੀ ਵੀ ਫਾਈਟਰ ਚਾਹੀਦੀ ਹੈ ਜਿੱਦਾਂ ਆਮ ਤੌਰ ਤੇ ਵੈਸਟਨੀਅਨ ਫਿਲਮਾਂ 'ਚ ਹੁੰਦਾ ਹੈ ਕਿ ਸਟਰੋਂਗ ਔਮਨ ਇੱਕ ਚਾਹੀਦੀ ਹੈ ਉਹ ਜਦੋਂ ਉਹ ਅਸਲ 'ਚ ਤਾਂ ਉਹਨੂੰ ਹਿੱਟ ਕਰਨਾ ਸੀ ਮਤਲਬ ਜਿਹੜਾ ਮੇਰਾ ਸ਼ਾਰਟ ਸੀ ਜਦੋਂ ਮੈਨੂੰ ਸਮਝਾ ਰਿਆ ਸੀ ਤਾਂ ਮੈਂ ਜਦੋਂ ਮੈਂ ਘੁੰਮ ਕੇ ਆਉਣਾ ਸੀ ਤਾਂ ਮੈਂ ਉਹਨੂੰ ਹਿੱਟ ਕਰਨਾ ਸੀ ਤੇ ਮੈਂ ਕਹਿੰਦੀ ਮੈਂ ਨਹੀਂ ਯਾਰ ਹਿੱਟ ਕਰਾਂ ਭਈ ਉਧਰ ਚਲੋ ਸਾਡੇ ਇੱਕ ਪੰਜਾਬ 'ਚ ਇੱਕ ਇੱਕ ਧਾਰਨਾ ਇੱਕ ਸਾਡਾ ਕਲਚਰ ਹੈ ਇਸ ਯੁੱਧਾ ਉਹ ਮੈਨੂੰ ਜੇ ਅਸੀਂ ਆਪਣੇ ਬਾਰੀਅਰਸ ਦੀ ਗੱਲ ਕਰਦੇ ਹਾਲਾਂਕਿ ਚਲੋ ਅਸੀਂ ਤੱਕ ਕਾਲਪਨਿਕ ਪਰਦੇ ਤੇ ਫਾਈਟ ਕਰ ਰਹੇ ਹਾਂ ਪਰ ਉਦਾਂ ਜੇ ਅਸੀਂ ਪੜਦੇ ਆ ਆਪਣੀ ਕਹਾਣੀ ਤਾਂ ਉਹਦੇ ਚ ਇਸ ਤਰ੍ਹਾਂ ਹੁੰਦਾ ਹ ਹਾਲਾਂਕਿ ਕਈ ਫਿਲਮਾਂ ਚ ਉਦਾਂ ਦੇ ਰੋਲ ਵੀ ਹੁੰਦੇ ਆ ਇੱਕ ਡਿਫਰੈਂਟ ਗੱਲ ਪਰ ਮੈਨੂੰ ਲੱਗਦਾ ਸੀ ਜਦੋਂ ਫਾਈਟ ਚੱਲਦੀ ਆ ਬੰਦਿਆਂ ਦੀ ਇੱਕ ਲੜਕੀ ਤੇ ਹੱਥ ਤੇ ਮੈਂ ਕਿ ਇੱਥੇ ਆਪਾਂ ਡਾਇਲੌਗ ਰੱਖ ਲੈਣੇ ਉਹ ਫਿਰ ਅਸੀਂ ਉਸੇ ਵਕਤ ਲਿਖ ਲਿਆ ਸੀ ਉਹ ਇੱਕ ਐਸੀ ਵੀ ਚੱਲ ਥੋੜਾ ਜਿਹਾ ਇੱਕ ਜਦੋਂ ਆਪਾਂ ਫਾਈਟ ਸੀਨ ਚੱਲ ਰਹੇ ਆ ਵਿੱਚ ਇੱਕ ਥੋੜਾ ਜਿਹਾ ਹਾਸਾ ਛਿੜ ਜਾਏ ਆਉਹੀ ਕਿਸਟਾਈਲ ਸੀ ਐਸੇ ਕਰਕੇ ਇੱਕ ਜਿਹਨੂੰ ਕਹਿੰਦੇ ਇੱਕ ਮਤਲਬ ਅਚਾਨਕ ਇੱਕ ਲੜਾਈ ਥੋੜਾ ਜਿਹਾ ਹਾਸਾ ਛਿੜ ਦਿਆੜਾ ਕਈ ਵਾਰੀ ਸਿਨ ਵਿੱਚ ਜਿਹੜੇ ਯੰਗ ਉਮਰ ਦੇ ਬੱਚੇ ਹੁੰਦੇ ਉਹਨਾਂ ਨੂੰ ਅਲੱਗ-ਅਲੱਗ ਬਣਗੀਆਂ अच्छੀਆਂ ਲੱਗਦੇ ਨੇ ਜੀ ਐਕਚੁਅਲੀ ਵੀ ਹੈ ਹਾਂਜੀ ਇਸ ਤੋਂ ਪਹਿਲਾਂ ਤੁਸੀਂ ਖਤਰੋ ਦੇ ਖਿਲਾਫ ਜਿਹੜੇ ਹਾਂਜੀ ਦੀ ਮਨਟਿਊਸ਼ਨ ਤੋਂ ਨਾ ਆ ਜੀ ਨਾ ਬਿਲਕੁਲ ਕੋਈ ਡਿਮਾਂਡ ਨਹੀਂ ਕਰਦੀ ਪਹਿਲੀ ਫਿਲਮ ਹੈਗੀ ਆ ਮੈਂ ਤੇ ਇੱਕ ਤਮ ਇਦਾਂ ਸੀ ਕਿ ਬਸ ਜੋ ਕਰਾਓਗੇ ਬੰਜ਼ੂਰ ਹੈ ਹੈ ਨਾ ਤੇ ਇੱਕ ਫਿਲਮ ਦਾ ਇੱਕ ਸੀਨ ਹੈਗਾ ਇਹਨੂੰ ਹਿੱਟ ਕਰਿਆ ਹਾਂ ਤੁਸੀਂ ਦੇਖਿਓਗੇ ਉਹ ਵੀ ਉਹ ਵੀ ਅਖੀਰ ਚ ਕਰਿਆ ਜਦੋਂ ਇਹਨੂੰ ਬਾਰ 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 ਬਹੁਤ ਚਿਰ ਇਹਨੂੰ ਸਮਝਾਈ ਗਿਆ ਪੁੱਛੀ ਗਿਆ ਇਹ ਕੁਝ ਗੱਲਾਂ ਜੋ ਨਹੀਂ ਸੀ ਨਿਕਲ ਰਹੀਆਂ ਸਾਡੇ ਸਕਰੀਨ 'ਤੇ ਲੇ ਗੀਆਂ ਫਿਰ ਅਲਟੀਮੇਟਲੀ ਇਹਨੂੰ ਹਿੱਟ ਕਰਨਾ ਪਿਆ ਗਿਆ ਉਹ ਉਹ ਉਹਦੇ ਲਈ ਹਾਂ ਉਹ ਵੀ ਚਲੋ ਡਾਇਰੈਕਟਰ ਦੀ ਰਿਕੁਆਇਰਮੈਂਟ ਸੀ ਵੀ ਲੱਗ ਵੀ ਸੱਚੀ ਗਿਆ ਸੀ ਹਾਂ ਬੈਠੋ ਤੁਹਾਡੀ ਫਿਲਮ ਦੇ ਵਿੱਚ ਕੋਈ ਨਾ ਕੋਈ ਮੱਕਾ ਜਾਂ ਕੋਈ ਪੰਜਾਬ ਦੇ ਰਿਲੇਟਡ ਕੋਈ ਨਾ ਕੋਈ ਚੱਲ ਰਹੀ ਵੀ ਹੈ ਤੇ ਫਿਰ ਇਸ ਫਿਲਮ ਦੇ ਵਿੱਚ ਵੀ ਭਰਾਵਾਂ ਦਾ ਪਿਆਰ ਹੈ ਜਾਂ ਸ਼੍ਰੀਕੇਪਾ ਚੱਲ ਰਹੀ ਦੱਸਿਓ ਪਿਛਲੀ ਫਿਲਮ ਦੇ ਵਿੱਚ ਸੁਚਾਸਮਾ ਦੀ ਐਸ ਵਾਰ ਵਿੱਚ ਭਰਾਵਾਂ ਦੀ ਕਰਤੀ ਸੀ ਤਾਂ ਹੁਣ ਕੀ ਲੱਗਦਾ ਵੀ ਕਿਹੜੇ ਕਿਹੜੇ ਮਸਲੇ ਜਿਹੜੇ ਪੰਜਾਬ ਦੇ ਹੈਗੇ ਨੇ ਜਿਹਦੇ ਛੇੜ ਮਾਰੇ ਕਈ ਫਿਲਮਾਂ ਦੇ ਵਿੱਚ ਤੋਂ ਵੀ ਬਹੁਤ ਸਾਰੀ ਦੀ ਗੱਲ ਕੀਤੀ ਪਾਣੀ ਨਹੀਂ ਗੱਲ ਕੀਤੀ ਹੈ ਤਾਰੇ ਮੁੱਤੇ ਛੇਡ ਦਿੱਤੇ ਜਿਹੜਾ ਸਾਡਾ ਜਿਹੜਾ ਖੇਤਰ ਹੁੰਦਾ ਨਾ ਜੀ ਉਹਦੇ ਚ ਕਈ ਪ੍ਰੋਬਲਮ ਆਉਂਦੇ ਆ ਜ਼ੈਨਿਆ ਤੌਰ ਤੇ ਬਹੁਤ ਚੀਜ਼ਾਂ ਲਈ ਆਪਾਂ ਖੇਤਰੀ ਤੌਰ ਤੇ ਤਿਆਰ ਨਹੀਂ ਹੁੰਦੇ ਮਸਲਨ ਵੈਸਟ ਚ ਜੇ ਤੁਸੀਂ ਕੋਈ ਧਾਰਮਿਕ ਟਿਕਟ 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 ਨਹੀਂ ਕਰ ਸਕਦੇ ਹੋ ਪਰ ਕਿਸੇ ਰੀਜਨ ਚ ਜੇ ਆਪਾਂ ਇੱਕ ਖਿੱਤੇ ਦੀ ਗੱਲ ਕਰੀਏ ਉੱਥੇ ਇਸ ਤਰ੍ਹਾਂ ਪੋਸੀਬਲ ਨਹੀਂ ਔਰ ਇਸ ਬਲਕ ਚ ਬਹੁਤ ਚੀਜ਼ਾਂ ਪੋਸੀਬਲ ਨੇ ਕਿਉਂਕਿ ਇੱਥੇ ਧਰਮ ਥੋੜਾ ਜਿਹਾ ਧਾਰਮਿਕ ਪੱਧਰ ਤੇ ਬਹੁਤ ਛੇਤੀ ਤੁਹਾਨੂੰ ਸਵਾਲ ਖੜੇ ਕਰ ਦਿੱਤੇ ਜਾਂਦੇ ਨੇ ਤੋਂ ਮੈਨੂੰ ਲੱਗਦਾ ਭਵਿੱਖ 'ਚ ਵੀ ਆ ਪਿੱਛੇ ਜਿੱਦਾਂ ਹੁਣ ਜੀਪੀ ਹੋਰਾਂ ਦੀ ਫਿਲਮ ਆਈ ਉਹਦਾ ਵੀ ਖਾਸਾ ਵਿਵਾਦ ਉੱਠਿਆ ਹੈ ਈਵਨ ਤਰਸੇਮ ਉਹਨਾਂ ਦੀ ਫਿਲਮ ਬਾਰੇ ਵੀ ਕੁਝ ਲੋਕਾਂ ਦੀਆਂ ਟਿੱਪਣੀਆਂ ਸੀ ਤੋਂ ਪਹਿਲਾਂ ਲੱਗਦਾ ਜਿਹੜੇ ਸਬਜੈਕਟ ਆ ਉਹ ਸਮਾਜਿਕ ਹੀ ਬਣ ਸਕਦੇ ਆ ਯਾਦਾਂ ਯਾ ਕਾਮੇਡੀ ਯਾ ਸਮਾਜਿਕ ਤਾਣੇ ਬਾਣੇ ਤੇ ਜਿਹੜਾ ਇੱਕ ਰੁਖ ਕਰਿਆ ਸੀ ਪੰਜਾਬੀ ਸਿਨੇਮੇ ਨੇ ਧਾਰਮਿਕ ਫਿਲਮਾਂ ਵਾਲੇ ਪਾਸੇ ਨੂੰ ਉਹ ਰੁਕਦਾ ਨਜ਼ਰ ਆ ਰਿਹਾ ਅਜੇ ਤੱਕ ਪਿੱਛੇ ਜੇ ਬੁੱਧੀਜੀਵਿਆਂ ਦੀ ਤੇ ਸਿੱਖ ਜਮ ਨੂੰ ਜਿਹੜੇ ਲੀਡ ਕਰਨ ਵਾਲੇ ਜਥੇਦਾਰ ਉਹਨਾਂ ਦੀ ਇੱਕ ਮੀਟਿੰਗ ਵੀ ਹੋਈ ਹੈ ਆ ਜੇ ਪਹਿਲੀ ਹੈ ਦੇਖੋ ਕੀ ਨਿਕਲਦਾ ਉਹਦੇ ਚ ਕੁਝ ਸ਼ਰਤਾਂ ਤੈਹ ਹੋ ਜਾਣਗੀਆਂ ਦੇਖੋ ਇੱਕ ਚੀਜ਼ ਹੋਣੀ ਚਾਹੀਦੀ ਹੈ ਜੇ ਕਿਸੇ ਨੇ ਧਾਰਮਿਕ ਫਿਲਮ ਬਣਾਉਣੀ ਹੈ ਤਾਂ ਉਹਦੇ ਲਈ ਕੋਈ ਐਸ ਤਰ੍ਹਾਂ ਦੀ ਸੰਸਥਾ ਜਾਂ ਐਸੋਸੀਏਸ਼ਨ ਚਾਹੀਦੀ ਹੈ ਜਿੱਦ ਨੂੰ ਬੈਠ ਕੇ ਡਿਸਕਸ਼ਨ ਕਰੇ ਕਿ ਕੀ ਮੈਂ ਸਕ੍ਰਿਪਟ ਕੀ ਹੁੰਦਾ ਕਿ ਬੰਦਾ ਜਦੋਂ ਫਿਲਮ ਬਣਾ ਲੈਂਦਾ ਉਹਦੀ ਬਹੁਤ ਪ੍ਰੋਡਿਊਸਰ ਦਾ ਪੈਸਾ ਬਹੁਤ ਲੱਗ ਜਾਂਦਾ ਉਸ ਮੋੜ ਤੇ ਜਾ ਕੇ ਫਿਰ ਉਹ ਟੁੱਟ ਜਾਂਦਾ ਇੱਕ ਫਿਲਮ ਜੇ ਉੱਡ ਜੇ ਨਾ ਪ੍ਰੋਡਿਊਸਰ ਦੀ ਜਾਂ ਕਿਸੇ ਬੈਨਰ ਦੀ ਉਹ ਫਿਰ ਕਈ ਸਾਲ ਸੈੱਟ ਨਹੀਂ ਆਉਂਦਾ ਕੰਮ ਇਹ ਦੇਖਣ ਨੂੰ ਤੁਹਾਨੂੰ ਲੱਗਦਾ ਕਿ ਫਿਲਮਾਂ 'ਚ ਬਹੁਤ ਪੈਸਾ ਵੀ ਹੁੰਦਾ ਇਸ ਤਰ੍ਹਾਂ ਦਾ ਜੇ ਪੰਜਾਬੀ ਸਿਨੇਮੇ 'ਚ ਹੋਇਆ ਨੇ ਵੈਸੇ ਵੀ ਜਿਹੜੀ ਹਿੱਟ ਈ ਜਾਂ ਸਫਲ ਦੀ ਰੇਸ਼ੋ ਆ ਉਹ 5-7% ਵੱਧ ਤੋਂ ਵੱਧ 10 ਹੋਗੀ ਸਾਲ 'ਚ 10 ਫਿਲਮਾਂ ਚੱਲ ਜਾਣ ਮੈਂ ਕੋਈ ਮੈਂ ਸੁਣਦਾ ਤੁਹਾਡੀ ਗੱਲ ਮੈਨੂੰ ਇੱਕ ਪੂਰਾ ਕਰ ਸੋ ਉਹ ਜੇ ਇਸ ਤਰ੍ਹਾਂ ਦੀ ਕੋਈ ਸੰਸਥਾ ਬਣ ਜੂਗੀ ਅ ਬੁੱਧੀਜੀਵੀਆਂ ਦੀ ਜਾਂ ਧਾਰਮਿਕ ਸੰਗਠਨਾ ਦੀ ਫਿਰ ਉਹ ਇੱਕ ਲਿਮਿਟੇਸ਼ਨ ਦੱਸ ਦੇਣਗੇ ਤੁਹਾਨੂੰ ਮੰਨ ਲਓ ਜਿਹੜੇ ਸਾਡੇ ਸਪਿਰਚੁਅਲ ਗੁਰੂ ਆ ਤੁਸੀਂ ਉਹਨਾਂ ਤੇ ਤਾਂ ਬਿਲਕੁਲ ਨਹੀਂ ਬਣਾ ਸਕਦੇ ਜਾਂ ਉਹਨਾਂ ਦੇ ਪਰਿਵਾਰਾਂ ਤੇ ਬਿਲਕੁਲ ਨਹੀਂ ਬਣਾ ਸਕਦੇ ਕਿ ਜਿਹੜੇ ਸਿੱਖ ਜੋਤਿਆਂ ਉਹਨਾਂ ਤੇ ਨਹੀਂ ਬਣਾ ਸਕਦੇ ਬਟ ਜਦੋਂ ਸਿੱਖੀਜ਼ਮ ਰਾਜਸੀ ਤਾਕਤ ਵਾਲੇ ਪਾਸੇ ਗਿਆ ਜਦੋਂ ਰਾਜ ਹਾਸਲ ਕਰਿਆ ਕਿ ਉਸ ਵਕਤ ਦੇ ਦਰਮਿਆਨ ਜਿਹੜੀਆਂ ਮਸਲੇ ਆ ਕਿ ਉਹਨਾਂ ਦੀ ਬਣਾ ਸਕਦੇ ਆ ਸੋ ਇਹ ਇਸ ਤਰ੍ਹਾਂ ਦਾ ਇੱਕ ਫਾਰਮੈਟ ਬਣੂਗਾ ਨਹੀਂ ਤਾਂ ਫਿਰ ਜ਼ਿਆਦਾ ਸਿਨੇਮਾ ਤੁਹਾਨੂੰ ਜਾਂ ਕਾਮੇਡੀ ਜ਼ਿਆਦਾ ਬਣੂਗੀ ਪੰਜਾਬs ਕਿਉਂਕਿ ਉਹ ਥੋੜੀ ਜੀ ਈਜ਼ੀ ਹੈ ਉਹਦੇ ਤੇ ਕਿੰਤੂ ਪ੍ਰੰਤ ਰੇਦਾ ਥ੍ਰਿਲਰ ਚ ਥੋੜਾ ਜਿਹਾ ਬਜਟ ਵੱਧ ਜਾਂਦਾ ਪਰ ਤੁਸੀਂ ਮੈਂ ਕਦੇ ਵੀ ਕਲਮਾ ਬਣੇ ਰਹੀ ਹੈ ਕਿਉਂਕਿ ਸਾਡੀ ਪੀੜ੍ਹੀ ਦੀ ਤਰ੍ਹਾਂ ਸੀ ਆ ਵੀ ਅਸੀਂ ਫਟਮੋਂ हट ਗਏ ਇਤਿਹਾਸ ਪੜਦੇ ਨਹੀਂ ਜਿਹੜੀ ਚੀਜ਼ ਨਾਲ ਅਸੀਂ ਸਿੱਖ ਸਕਦੇ ਆ ਇਹ ਦੇਖੋ ਜਿਹੜਾ ਆਰਟਿਸਟ ਹੁੰਦਾ ਛੋਟੇ ਵੀ ਉਹ इजीली ਟਾਰਗੇਟ ਹੋ ਜਾਂਦਾ ਪਬਲੀਕਲੀ ਵਿਚਰਦਾ ਹਰ ਬੰਦਾ ਉਹਨੂੰ ਸਵਾਲ ਕਰ ਲੈਂਦਾ ਇਸ ਕਰਕੇ ਮੈਨੂੰ ਲੱਗਦਾ ਭਵਿੱਖ ਚ ਇਸ ਤਰ੍ਹਾਂ ਤਾਂ ਨਹੀਂ ਹੋਊਗਾ ਤੁਹਾਡਾ ਖਦਸ਼ਾ ਵੀ ਸੱਚਾ ਹੈ ਬਟ ਹਰ ਜਦੋਂ ਕੋਈ ਧਾਰਮਿਕ ਗੱਲ ਚੱਲਦੀ ਹੈ ਧਰਮ ਨੂੰ ਜਿਹੜੇ ਧਰਮ ਦੇ ਹੈਡਸ ਹੋਣ ਵੈਸੇ ਤਾਂ ਅੱਛੀ ਗੱਲ ਹੈ ਜਿਹੜੇ ਲੀਡ ਕਰਦੇ ਨੇ ਧਰਮ ਜਿਹੜੇ ਲੋਕਾਂ ਵੱਲੋਂ ਚੁੜੇ ਹੋਏ ਆ ਜਾਂ ਜਥੇਦਾਰ ਆ ਉਹ ਅੱਛਾ ਇੱਕ ਲਾਈਨ ਬਣਾ ਦੇਣ ਤਾਂ ਕਿ ਲੋਕ ਫਿਰ ਉਸ ਆਪਨਾ ਸੋਚਣ ਬਟ ਅਜੇ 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 ਅਸੀਂ ਉਸ ਤਰ੍ਹਾਂ ਉਸ ਤਰ੍ਹਾਂ ਦੀ ਗੱਲ ਕਰਨ ਦੀ ਆਜ਼ਾਦੀ ਤੋਂ ਖਾਸਾ ਪਿੱਛੇ ਆ ਅਜੇ ਅਜੇ ਫਿਲਹਾਲ ਤਾਂ ਨਹੀਂ ਮੈਨੂੰ ਲੱਗਦੇ ਬਹੁਤੀਆਂ ਬਣ ਸਕਦੀਆਂ ਅਜੇ ਇੱਕਾ ਦੁੱਕਾ ਫਿਲਮਾਂ ਬਣ ਸਕਦੀਆਂ ਮਤਲਬ ਕੋਈ ਉਸ ਤਰ੍ਹਾਂ ਦੀਆਂ ਕਟਨਾਵਾ ਜਿਹੜੀਆਂ ਧਾਰਮਿਕ ਤੌਰ ਤੇ ਕੋਈ ਇਨਸਾਨ ਜੁੜਿਆ ਹੁੰਦਾ ਹੈ ਜਾਂ ਉਹਦਾ ਪਾਲਿਸ਼ ਹੋ ਜਾਣਾ ਹੈ ਜਾਂ ਉਹਦਾ ਬਦਲ ਜਾਣਾ ਹੈ ਜਾਂ ਸਮਾਜ ਲਈ ਖੜ੍ਹ ਜਾਣਾ ਬਾਕੀ ਦੇਖਦੇ ਮਨੋਕੀਤ ਰਸਦੀ ਹੈ ਕਿ ਜਦੋਂ ਕਮੀਠੀਆਂ ਬਣ ਵੀ ਜਾਂਦੀਆਂ ਉਸ ਤੋਂ ਬਾਅਦ ਕੋਈ ਨਾ ਕੋਈ ਜੱਥਾ ਆ ਕੇ ਜਿਹੜਾ ਵੇ ਅਗੇ ਸੜ ਜਾਂਦਾ ਹੈ ਇਹ ਵੀ ਇੱਕ ਪ੍ਰੋਬਲਮ ਜਿਹੜੀ ਆ ਨਹੀਂ ਦੇਖੋ ਮੈਂ ਉਹੀ ਤੁਹਾਨੂੰ ਕਹਿ ਕਿ ਐਸੋਸੀਏਸ਼ਨ ਜਾਂ ਇੱਕ ਸੰਸਥਾ ਬਣੂਗੀ ਭਵਿਕ ਚ ਵੈਸਤਾ ਇਹ ਚਰਚਾ ਬਹੁਤ ਜ਼ਰੂਰਤ ਹੈ ਕੁਝ ਵਿਦਵਾਨਾਂ ਦਾ ਇਹ ਕਹਿਣਾ ਕਿ ਸਿਨੇਮਾ ਕੋਈ ਮਾਧਿਅਮ ਨਹੀਂ ਗੱਲ ਕਰਨ ਦਾ ਸਿਨੇਮਾ ਕੋਈ ਮਾਧਿਅਮ ਨਹੀਂ ਸਿੱਖੀਜ਼ਮ ਨੂੰ ਅੱਗੇ ਤੋਰ ਜਾਂ ਉਹਦੀ ਗੱਲਾਂ ਕਰਨ ਦਾ ਹੈ ਉਹਦੇ ਪ੍ਰਚਾਰ ਜਾਂ ਪ੍ਰਸਾਰ ਦਾ ਉਹ ਨਹੀਂ ਮੰਨਦੇ ਹਰ ਬੰਦੇ ਦਾ ਖੈਰ ਵਿਅਕਤੀਗਤ ਵਿਚਾਰ ਹੁੰਦਾ ਹੈ ਉਹ ਨਹੀਂ ਮੰਨਦੇ ਉਹ ਆਪਣੀ ਜਗ੍ਹਾ ਸਹੀ ਹੋਣਗੇ ਕਿਉਂਕਿ ਉਹਨਾਂ ਕੋਲ ਉਸ ਤਰ੍ਹਾਂ ਦਾ ਵਿਚਾਰ ਹੋਊਗਾ ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਵੀ ਬੈਠਣਾ ਚਾਹੀਦਾ ਜਿਹੜੇ ਮੰਨਦੇ ਆ ਉਹਨਾਂ ਨੂੰ ਵੀ ਬੈਠਣਾ ਚਾਹੀਦਾ ਆਰਟਿਸਟਾਂ ਨੂੰ ਵੀ ਬੈਠਣਾ ਚਾਹੀਦਾ ਵੈਸੇ ਤਾਂ ਅੱਛੀ ਗੱਲ ਹੈ ਜੇ ਰਲ ਮਿਲ ਕੇ ਕੋਈ ਉਸ ਤਰ੍ਹਾਂ ਦੀਆਂ ਫਿਲਮਾਂ ਬਣ ਆ ਵੈਸੇ ਚਲੋ ਜ਼ਰੂਰੀ ਨਹੀਂ ਵਾਰੀਅਰਸ ਤੇ ਜੇ ਨਹੀਂ ਵੀ ਬਣਨੀਆਂ ਹੋਰ ਵੀ ਬਹੁਤ ਵਿਸ਼ੇ ਆ ਗੁਰਦੁਆਰਾ ਸਾਹਿਬ ਨਾਲ ਰਿਲੇਟਡ ਅੱچھے ਬਣ ਸਕਦੇ ਆ ਜੇ ਕੋਈ ਐਫਰਟ ਕਰੂਗਾ ਤਾਂ ਬਣਾ ਲੂਗਾ ਹੌਲੀ ਚੱਲ ਰਿਹਾ ਹੈ ਪਹਿਲਾਂ ਤੋਂ ਬਾਅਦ ਇਹ ਵੀ ਪਾਕਿਸਤਾਨ ਦੇ ਹਿੰਦੁਸਤਾਨ ਦੀ جنگ ਲੱਗ ਸਕਦੀ ਹੈ ਦੇਖੋ جنگ ਨਹੀਂ ਲੱਗਣੀ ਚਾਹੀਦੀ ਮੈਂ ਬਾਕੀ ਆਪਣਾ ਆਪਣਾ ਵਿਸ਼ਾ ਤੁਹਾਡਾ ਕੀ ਤੁਸੀਂ ਕੀ ਸੋਚਦੇ ਹੋ ਜੰਗ ਲੱਗਣੀ ਚਾਹੀਦੀ ਹੈ ਹਾਈ ਕਵਰਟਰ ਦੇ ਨੇਤਰਤਵ ਦਾ ਦੇਖਦੇ ਨੇ ਇਹਦੇ ਨਾਲ ਨਾ ਲੱਗੇ ਦੇਖੋ ਇਹ ਜੰਗਾਂ ਬਹੁਤ ਨੁਕਸਾਨ ਕਰ ਜਾਂਦੀਆਂ ਯੂਕਰੇਨ ਚ ਹਰ ਘਰ ਜਿਹੜਾ ਨੌਜਵਾਨ ਸੀ ਨਾ ਉੱਥੇ ਉੱਥੇ ਉੱਥੋਂ ਦਾ ਇੱਕ ਵਿਰਾਸਤ ਹੈ ਭਈ ਉਹ ਉਹਨਾਂ ਦੇ ਘਰਾਂ ਦੇ ਮੂਰੇ ਨਾ ਇਦਾਂ ਜਿੱਦਾਂ ਆਪਾਂ ਕੈਲਿਸਥੈਨਿਕਸ ਕਰਦੇ ਆ ਜਾਂ ਕੀ ਕਹਿੰਦੇ ਉਹਨੂੰ ਜਿਹੜੀ ਐਕਸਰਸਾਈਜ਼ ਕਰਦੇ ਆ ਆ ਭਿਆਸ ਗਿਆ ਇਹ ਹੋਗਾ ਨਹੀਂ ਨਹੀਂ ਯੋਗਾ ਨਹੀਂ ਜਿਹੜੀ ਆਪਾਂ ਸਟਰੈਂਥ ਟ੍ਰੇਨਿੰਗ ਹਾ ਐਚ ਆਈਟੀ ਸਟਰੈਂਥ ਟ੍ਰੇਨਿੰਗ ਹਾ ਸਟਰੈਂਥਿੰਗ ਵਾਲੀ ਉਹ ਹਰ ਘਰ ਦੇ ਮੂਰੇ ਪੋਲਜ਼ ਤਕਰੀਬਨ ਹਰ ਚੌਥੇ ਘਰ ਮੂਰੇ ਆ ਹਰ ਘਰ ਮੂਰੇ ਹੁੰਦਾ ਸੀ ਐਨੇ ਮਤਲਬ ਐਕਸਰਸਾਈਜ਼ ਪ੍ਰੇਮੀ ਸੀ ਇੱਕ ਲੜਾਈ ਲੱਗੀ ਨਾ ਤਾਂ ਜਲੈਂਸਕੀ ਨੂੰ ਕੁਝ ਹੋਇਆ ਨਾ ਪੋਤੇ ਨੂੰ ਕੁਝ ਹੋਇਆ ਆਮ ਲੋਕ ਫਿਰੇਗੇ ਸੋ ਇਹ ਹੀ ਖਤਸ਼ ਹੈ। ਅ ਬਈ ਲੋਕ ਕਹਿੰਦੇ ਨੇ ਕਿ ਇਹਨਾਂ ਨੂੰ ਵੀ ਪਾਕਿਸਤਾਨ ਨੂੰ ਸਭ ਕੁਝ ਸਿਖਾ ਦੇਣਾ ਚਾਹੀਦਾ। ਚਲੋ ਜਿਹੜੇ ਕਹਿੰਦੇ ਆ ਉਹਨਾਂ ਨੂੰ ਕਹਾਂ ਵੀ ਤੁਸੀਂ ਲੱਗੋ ਮੂਰੇ ਫਿਰ ਬਾਹਰ। ਹੈ ਨਾ ਭਾਈ ਤੁਸੀਂ ਲੱਗੋ ਮੂਰੇ ਫਿਰ ਦੇਖੋ। ਐਪਾਰਟਮੈਂਟ ਦਾ ਬਾਕੀ ਦਾ ਦਾ 99000 ਦਾ ਸੀ ਬੋਕ ਇਹਨਾਂ ਦਾ ਕਾਰਜ ਦਾ ਜੋ ਦੇਖਿਆ ਹੋਗਾ। ਉਸ ਤੋਂ ਬਾਅਦ ਅਲੇ ਕੀ ਸੰਕਲਪ ਕੰਮ ਸ਼ੁਰੂ ਹੋਈ। ਦੇਖੋ ਮੈਨੂੰ ਇਹ ਲੱਗਦਾ ਬਾਕੀ ਮੇਰਾ ਨਿੱਜੀ ਵਿਚਾਰ ਹੋ ਸਕਦਾ ਕਿਉਂਕਿ ਅੱਜਕੱਲ ਟ੍ਰੋਲਿੰਗ ਸਿਸਟਮ ਬਹੁਤ ਚੱਲਦਾ ਹਰ ਬੰਦਾ ਪ੍ਰਧਾਨ ਹਰ ਬੰਦਾ ਪੋਡਕਾਸਟ ਸ਼ੁਰੂ ਕਰ ਲੈਂਦਾ ਹੈ। ਪੱਤਰਕਾਰਤਾ ਜਿਹੜੇ ਅਸਲੀ ਪੱਤਰਕਾਰ ਆ ਉਹਨਾਂ ਉਹਨਾਂ ਦੇ ਚੈਨਲ ਘੱਟ ਲੋਕ ਦੇਖਦੇ ਆ ਜਿਹੜੇ ਪੌਕਣ ਵਾਲੇ ਹੁੰਦੇ ਜ਼ਿਆਦਾ ਵੇਖਦੇ ਆ ਸੋ ਮੈਨੂੰ ਲੱਗਦਾ ਕਿ ਜਿੱਦਾਂ ਯੂਰਪ ਹੁਣ ਇੱਕ ਹੋ ਗਿਆ ਉਹਨਾਂ ਨੇ ਵੀ ਵਾਰ ਲੜਾਈਆਂ ਲੜੀਆਂ ਸੈਕੰਡ ਵਰਲਡ ਵਾਰ ਦਾ ਨਜ਼ਾਰਾ ਵੇਖਿਆ ਉਹਨਾਂ ਨੇ ਤਬਾਹੀ ਹੋਈ ਲੱਖਾਂ ਬੰਦਾ ਗਿਆ ਅੱਕ ਕੇ ਫਿਰ ਉਹ ਇਕੱਠੇ ਹੋ ਗਏ ਤੇ ਉਹਨਾਂ ਨੇ ਸੌਂ ਪਾ ਲਈ ਵੀ ਸਾਡੀ ਜ਼ਮੀਨ ਤੇ ਲੜਾਈ ਨਹੀਂ ਹੋਊਗੀ ਮੇਰੀ ਮੇਰੀ ਨਿੱਜੀ ਰਾਏ ਹੈ ਕਿ ਜਿੱਦਾਂ ਏਸ਼ੀਆ ਨਾ ਮੰਡੀ ਹੈ ਬਹੁਤ ਬਹੁਤ ਇੱਥੇ ਜਿੱਦਾਂ ਕਹਿੰਦੇ ਕੈਲੀਬਰ ਵੀ ਬਹੁਤ ਹੈ ਤੇ ਮਿਹਨਤੀ ਲੋਕ ਬਹੁਤ ਹੈ। ਔਰ ਵਿਕਤ ਸਭ ਤੋਂ ਵੱਧ ਲੋੜ ਪੋ ਜਾਂਦੀ ਹੈ। ਤੇ ਭੋਜਨ ਦਾ ਜਿਹੜਾ ਉਤਪਾਦ ਸਾਡੇ ਇੱਥੇ ਇਸ ਖੇਤੇ 'ਚ ਬਹੁਤ ਹੁੰਦਾ ਹੈ। ਕਿਸੇ ਕੰਟਰੀ ਨੂੰ ਲੈ ਲਓ ਏਸ਼ੀਆ ਦੇ ਨੂੰ। ਭਾਰਤ ਤੋਂ ਚੀਨ ਨੂੰ ਅਫਗਾਨਿਸਤਾਨ ਕਿਤੇ ਵੀ ਚਲ ਜਾਓ। ਸੋਚੇ ਏਸ਼ੀਆ ਦਾ ਇੱਕ ਪੈਕੇਜ ਬਣ ਜਾ ਤਾਂ ਵੱਡੀ ਗੱਲ ਹੈ। ਹੱਦਾਂ ਸਰਹੱਦਾਂ ਖੁੱਲ ਜਾਣ ਤਾਂ ਅੱਛਾ। ਆਮ ਬੰਦਾ ਜਿਹੜਾ ਟੈਕਸ ਭੇਹੀ ਹੈ ਜਿਹੜਾ ਆਪਣੀ ਜ਼ਿੰਦਗੀ ਨੂੰ ਜੀਉਣਾ ਚਾਹੁੰਦਾ ਘੁੰਮਣਾ ਚਾਹੁੰਦਾ ਜਿਹੜਾ ਕਿਸੇ ਵਿਵਾਦ ਤੋਂ ਮੁਕਤ ਹੋ ਕੋ ਮੁਸਕਾ ਕੇ ਕਿਤੇ